ਆਪਾਂ ਅੱਜ ਬਣਾਉਣ ਲੱਗੇ ਹਾਂ ਇਹ ਰੋਗ ਭਜਾਊ ਲਾਲ ਪਾਣੀ। ਇਹ ਆਪਾਂ ਨੂੰ ਇਹ ਵਿਧੀ ਹੈ ਜਿਹੜੀ, ਨੁਸਖਾ ਜਿਹੜਾ ਇਹ ਡਾਕਟਰ ਭੁੱਲਰ ਨੇ ਦੱਸਿਆ ਸੀ ਤੇ ਅਸੀਂ ਇਹ ਨੁਸਖਾ ਜਿਹੜਾ ਇਹ ਲਾਲ ਪਾਣੀ ਆ ਅਸੀਂ ਵਰਤ ਕੇ ਦੇਖਿਆ ਤੇ ਸਾਨੂੰ ਬਹੁਤ ਹੀ ਫਾਇਦਾ ਹੋਇਆ। ਤੇ ਇਹ ਗਰਮੀਆਂ ਦਾ ਇੱਕ ਅਨਮੋਲ ਤੋਹਫਾ ਹੈ ਆਪਣੇ ਲਈ, ਆਪਣੀ ਸਿਹਤ ਦੇ ਲਈ ਇੱਕ ਵਰਦਾਨ ਸਾਬਤ ਪਾਣੀ ਬਣਦਾ ਜਿਹੜਾ ਇਹ ਲਾਲ ਪਾਣੀ ਹੈ। ਭੁੱਲਰ ਸਾਹਿਬ ਨੇ ਇਹ ਬਹੁਤ ਹੀ ਵਧੀਆ ਸਾਨੂੰ ਨੁਸਖਾ ਜਿਹੜਾ ਦਿੱਤਾ ਹੈਗਾ, ਜੋ ਕਿ ਇਹ ਬਹੁਤ ਸਾਰੀਆਂ ਬਿਮਾਰੀਆਂ ਲਈ ਫਾਇਦੇਮੰਦ ਆ। ਤਾਂ ਆਪਣਾ ਲੀਵਰ ਜਿਹੜਾ ਫੈਟੀ ਲੀਵਰ ਹੈ ਜਿਨ੍ਹਾਂ ਦਾ ਹੁੰਦਾ, ਉਹ ਫੈਟੀ ਲੀਵਰ ਨਹੀਂ ਹੋਊਗਾ। ਸ਼ੂਗਰ ਹੈ ਜਿਨ੍ਹਾਂ ਨੂੰ, ਉਹ ਵੀ ਇਹ ਲਾਲ ਪਾਣੀ ਹੈ ਜਿਹੜਾ ਵਰਤ ਸਕਦੇ ਹੈਗੇ। ਜਿਨ੍ਹਾਂ ਨੂੰ ਗੈਸ ਬਣਦੀ ਹੈ, ਉਹ ਵੀ ਵਰਤ ਸਕਦੇ ਆ। ਤੇ ਜਿਹੜੇ ਹਾਰਟ ਦੇ ਪੇਸ਼ੈਂਟ ਹੈਗੇ, ਹਾਰਟ ਦੇ ਮਰੀਜ਼ ਆ, ਜਿਨ੍ਹਾਂ ਦਾ ਮਤਲਬ ਪੰਪ ਸਲੋ ਕੰਮ ਕਰਦਾ ਜਾਂ ਕੋਈ ਵੀ ਕਿਸੇ ਕਿਸਮ ਦੀ ਉਹਨਾਂ ਨੂੰ ਹਾਰਟ ਦੀ ਬਿਮਾਰੀ ਹੈ, ਬੀਪੀ ਉਹਨਾਂ ਦਾ ਹਾਈ ਰਹਿੰਦਾ, ਨਾਰਮਲ ਰਹਿੰਦਾ, ਉਹ ਵੀ ਇਸ ਨੂੰ ਵਰਤ ਸਕਦੇ ਆ। ਤੇ ਜਿਹੜੀ ਆਪਣੀ ਪਾਚਨ ਕਿਰਿਆ ਹੈਗੀ, ਉਹ ਵੀ ਇਹ ਪਾਣੀ ਹੈ ਜਿਹੜਾ ਠੀਕ ਰੱਖਦਾ ਹੈਗਾ ਤੇ ਆਪਾਂ ਨੂੰ ਕੋਈ ਵੀ ਕਿਸੇ ਕਿਸਮ ਦੀ ਬਿਮਾਰੀ ਨਹੀਂ ਆਉਣ ਦਿੰਦਾ। ਇਹ ਪਾਣੀ ਹੈ ਜਿਹੜਾ ਪਥਰੀ ਹੈ ਜਿਹੜੀ ਨਹੀਂ ਬਣਨ ਦਿੰਦਾ। ਤੇ ਬਾਕੀ ਹੋਰ ਇੱਕ ਇੰਪੋਰਟੈਂਟ ਗੱਲ ਹੈਗੀ ਜਿਹੜੀ ਕੈਂਸਰ ਬਣਦਾ ਹਰ ਇੱਕ ਦੇ, ਦੇਖੋ ਆਪਣੇ ਸਰੀਰ ਦੇ ਵਿੱਚ ਕੈਂਸਰ ਦੇ ਸੈੱਲ ਆ ਜਿਹੜੇ, ਉਹ ਹਰ ਇੱਕ ਸਰੀਰ ਦੇ ਵਿੱਚ ਹੀ ਮੌਜੂਦ ਹੁੰਦੇ ਹੈਗੇ। ਜਦੋਂ ਉਹ ਲੋੜ ਤੋਂ ਵੱਧ ਆਪਣੇ ਬਣਨ ਲੱਗ ਜਾਂਦੇ ਸੈੱਲ, ਤਾਂ ਉਹ ਆਪਣੇ ਇੱਕ ਬਿਮਾਰੀ ਦਾ ਰੂਪ ਧਾਰਨ ਕਰ ਲੈਂਦੇ ਆ। ਤੇ ਉਹ ਇਹ ਪਾਣੀ ਪੀਣ ਦੇ ਨਾਲ ਉਹ ਜਿਹੜੇ ਸੈੱਲ ਆ ਉਹ ਵੀ ਕੰਟਰੋਲ ਦੇ ਵਿੱਚ ਰਹਿਣਗੇ ਤੇ ਕੈਂਸਰ ਦੀ ਬਿਮਾਰੀ ਹੈ ਜਿਹੜੀ ਉਹਨੂੰ ਕਦੇ ਨਹੀਂ ਹੋਊਗੀ। ਤੇ ਆਪਾਂ ਨੂੰ ਭੁੱਲਰ ਸਾਹਿਬ ਨੇ ਦੇਖੋ ਕਿੰਨੇ ਸਾਰੀਆਂ ਬਿਮਾਰੀਆਂ ਦਾ ਟਾਕਰਾ ਕਰਨ ਲਈ ਇੱਕੋ ਦਵਾਈ ਬਣਾਤੀ ਹੈਗੀ। ਆਜੋ ਆਪਾਂ ਹੁਣ ਤੁਹਾਨੂੰ ਦੱਸੀਏ ਇਹ ਲਾਲ ਪਾਣੀ ਕਿਵੇਂ ਬਣਾਉਣਾ ਤੇ ਉਹ ਲਾਲ ਪਾਣੀ ਬਣਾਉਣ ਦੇ ਲਈ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈਣੀਆਂ ਆ। ਆਹ ਦੇਖੋ, ਹੁਣ ਆਪਾਂ ਇੱਕ ਚਮਚ ਜਿਹੜਾ ਲੈ ਲਿਆ ਗਾ ਜੀਰੇ ਦਾ, ਇੱਕ ਚਮਚ ਜੀਰੇ ਦਾ ਲਿਆ ਤੇ ਇੱਕ ਟੁਕੜਾ ਜਿਹੜਾ ਆਪਾਂ ਲੈ ਲਿਆ ਦਾਲਚੀਨੀ ਦਾ। ਤੇ ਉਸ ਤੋਂ ਬਾਅਦ ਇੱਕ ਚਮਚੇ ਦਾ ਚੌਥਾ ਹਿੱਸਾ ਜਿਹੜੀ ਆਪਾਂ ਹਲਦੀ ਲੈ ਲਈ। ਹਲਦੀ ਤੁਸੀਂ ਕੋਈ ਵੀ ਲੈ ਸਕਦੇ ਹੋ, ਜਿਹੜੀ ਆਪਾਂ ਖਾਣੇ ਦੇ ਵਿੱਚ ਯੂਜ਼ ਕਰਦੇ ਹਾਂ ਉਹ ਵੀ ਲੈ ਸਕਦੇ ਹਾਂ, ਜਾਂ ਇੱਕ ਅੰਬ ਹਲਦੀ ਆਉਂਦੀ ਆ ਉਹ ਵੀ ਲੈ ਸਕਦੇ ਹਾਂ। ਤੇ ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਲੈ ਲਿਆ ਨਮਕ ਦਾ, ਜਿਹੜਾ ਆਪਣਾ ਸੇਂਧਾ ਨਮਕ ਹੁੰਦਾ, ਪਾਕਿਸਤਾਨੀ ਨਮਕ, ਉਹ ਲੈ ਲੈਣਾ ਤੁਸੀਂ। ਤੇ ਆਹ ਆਪਾਂ 10 ਕੁ ਡੰਡੀਆਂ ਆਪਾਂ ਪੁਦੀਨੇ ਦੀਆਂ ਲੈ ਲਈਆਂ ਸੀ ਤੇ 1 ਲੀਟਰ ਆਪਾਂ ਜਿਹੜਾ ਪਾਣੀ ਦਾ ਲਿਆ। 1 ਲੀਟਰ ਪਾਣੀ ਤੋਂ ਇਹ ਥੋੜ੍ਹਾ ਜਿਹਾ ਜੱਗ ਹੈ ਜਿਹੜਾ ਘੱਟ ਹੈਗਾ, ਤੁਸੀਂ ਪੂਰਾ ਲੀਟਰ ਲੈਣਾ ਗਾ। ਥੋੜ੍ਹੀਆਂ ਜਿਹੀਆਂ ਪੱਤੀਆਂ ਲੈ ਲਈਆਂ ਆਪਾਂ ਧਨੀਏ ਦੀਆਂ, ਧਨੀਏ ਦੇ ਲੈ ਲਏ ਇੱਕ ਪੱਤੀ, ਇੱਕ ਆਪਾਂ ਨਿੰਬੂ ਲੈ ਲਿਆ, ਇੱਕ ਨਿੰਬੂ ਲੈ ਲਿਆ। ਤੇ ਉਸ ਤੋਂ ਬਾਅਦ ਆਪਾਂ ਇੱਕ ਲੈ ਲਿਆ ਖੀਰਾ ਤੇ ਇੱਕ ਚੁਕੰਦਰ ਲੈ ਲਿਆ, ਇੱਕ ਪੀਸ ਆਪਾਂ ਚੁਕੰਦਰ ਦਾ ਲੈਣਾ। ਇਹ ਚੁਕੰਦਰ ਨੂੰ ਤੇ ਆਹ ਖੀਰੇ ਨੂੰ, ਇਹਨਾਂ ਨੂੰ ਫਾੜੀਆਂ ਨੂੰ ਕਰਕੇ ਆਪਾਂ ਪਾਉਂਦੇ ਆ। ਤੇ ਉਹ ਆਜੋ ਆਪਾਂ ਹੁਣ ਦੱਸਦੇ ਆਂ ਵੀ ਇਹ ਕਿਵੇਂ ਤਿਆਰ ਕਰਨਾ। ਸਭ ਤੋਂ ਪਹਿਲਾਂ ਆਪਾਂ ਖੀਰਾ ਪਾ ਦੇਵਾਂਗੇ। ਖੀਰੇ ਦਾ ਜਿਹੜਾ ਆਹ ਭਾਗ ਹੈਗਾ ਪਿਛਲਾ, ਦੋਨੇ ਪਿਛਲੇ ਭਾਗ ਆਪਾਂ ਇੰਨੇ ਇੰਨੇ ਲਾਹ ਦੇਵਾਂਗੇ, ਕਿਉਂਕਿ ਇਹਦੇ ਵਿੱਚ ਕਈ ਵਾਰੀ ਕੁੜੱਤਣ ਜਿਹੀ ਆ ਜਾਂਦੀ ਆ। ਉਸ ਤੋਂ ਬਾਅਦ ਆਪਾਂ ਖੀਰੇ ਦੇ ਆ ਜਿਹੜੇ ਇੰਨੇ ਇੰਨੇ ਪੀਸ ਕਰਕੇ ਇਸੇ ਤਰ੍ਹਾਂ ਹੀ ਪਾਉਣੇ ਆ। ਆਪਾਂ ਇਹਨਾਂ ਦਾ ਛਿਲਕਾ ਉਤਾਰਨਾ ਨੀਗਾ, ਸਣੇ ਛਿਲਕੇ ਹੀ ਪਾ ਲੈਣੇ ਆ, ਕਿਉਂਕਿ ਧੋਤਾ ਹੋਇਆ ਹੈਗਾ ਇਹ। ਤੇ ਤੁਸੀਂ ਵੀ ਜੇ ਨਹੀਂ ਧੋਤਾ ਤਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਪਾਉਣਾ ਖੀਰੇ ਨੂੰ। ਖੀਰਾ ਆਪਾਂ ਪਾ ਲਿਆ ਹੈਗਾ, ਹੁਣ ਆਪਾਂ ਪਾਵਾਂਗੇ ਨਿੰਬੂ। ਨਿੰਬੂ ਦੇ ਤੁਸੀਂ ਇਸ ਤਰ੍ਹਾਂ ਵੀ ਪੀਸ ਕਰ ਸਕਦੇ ਆ, ਜੇ ਤੁਸੀਂ ਉਹ ਚਾਰ ਫਾੜੀਆਂ ਕਰਕੇ ਪਾਉਣੇ ਆ ਉਸ ਤਰ੍ਹਾਂ ਵੀ ਪਾ ਸਕਦੇ ਆ।
ਸਣੇ ਛਿਲਕੇ ਹੀ ਇਹ ਇਸ ਤਰ੍ਹਾਂ ਹੀ ਇਹ ਪਾਉਣਾ, ਇਹਦਾ ਜੂਸ ਨਹੀਂ ਕੱਢਣਾ, ਆਪੇ ਜੂਸ ਆ ਜਿਹੜਾ ਇਹਦਾ ਨਿਕਲ ਜਾਣਾ। ਇਸ ਤਰ੍ਹਾਂ ਇਹਨੂੰ ਹਲਕਾ ਹਲਕਾ ਥੱਲੇ ਨੱਪ ਦਿਓ। ਹੁਣ ਆਪਾਂ ਪਾਵਾਂਗੇ ਚੁਕੰਦਰ। ਚੁਕੰਦਰ ਨੂੰ ਆਪਾਂ ਇੱਕ ਪੀਸ ਪਾ ਲੈਣਾ। ਚੁਕੰਦਰ ਨੂੰ ਚੰਗੀ ਤਰ੍ਹਾਂ ਉੱਤੋਂ ਛਿੱਲ ਲੈਣਾ ਪਹਿਲਾਂ। ਆਹ ਛਿਲਕੇ ਵੀ ਦੇਖੋ, ਇਹ ਸਿੱਟਣੇ ਨਹੀਂ ਹੈਗੇ। ਇਹ ਆਪਣੇ ਜਿਹੜੇ ਪੇੜ ਪੌਦੇ ਹੁੰਦੇ ਆ, ਇਹਨਾਂ ਦਾ ਲਿਕੁਇਡ ਬਣਾ ਕੇ ਤੁਸੀਂ ਪਾ ਦੋਗੇ ਤਾਂ ਉਹ ਬੂਟੇ ਵੀ ਬਹੁਤ ਜ਼ਿਆਦਾ ਗਰੋਥ ਕਰਨਗੇ ਤੇ ਬਹੁਤ ਹੀ ਹੈਲਦੀ ਰਹਿਣਗੇ। ਕੱਦੂਕਸ ਆਪਾਂ ਚੁਕੰਦਰ ਨੂੰ ਕਰ ਲਿਆ ਤੇ ਹੁਣ ਆਪਾਂ ਇਹਨੂੰ ਵੀ ਆਪਾਂ ਇਸੇ ਪਾਣੀ ਦੇ ਵਿੱਚ ਹੀ ਪਾਵਾਂਗੇ। ਤੇ ਪਾਣੀ ਆ ਦੇਖੋ ਜਿਹੜਾ ਇਹ ਲਾਲ ਲਾਲ ਇੰਨਾ ਬਣ ਜਾਂਦਾ, ਖੂਨ ਬਹੁਤ ਜ਼ਿਆਦਾ ਬਣਾਉਂਦਾ। ਜਿਨ੍ਹਾਂ ਦਾ ਖੂਨ ਘੱਟ ਬਣਦਾ, ਕਮਜ਼ੋਰੀ ਹੁੰਦੀ ਹੈ, ਥਕਾਨ ਮਹਿਸੂਸ ਹੁੰਦੀ ਹੈ, ਸੁਸਤੀ ਹੁੰਦੀ ਹੈ, ਤਾਂ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਇਸ ਲਾਲ ਪਾਣੀ ਦੇ ਨਾਲ ਹੀ ਆਪਣੀਆਂ ਠੀਕ ਹੋ ਜਾਣਗੀਆਂ। ਖੂਨ ਬਹੁਤ ਜ਼ਿਆਦਾ ਵਧੀਆ ਬਣਦਾ ਖੂਨ ਇਹਦੇ ਨਾਲ। ਹੁਣ ਆਪਾਂ ਇਸ ਨੂੰ ਵੀ ਥੱਲੇ ਕਰ ਦਿਆਂਗੇ, ਇਸ ਤਰ੍ਹਾਂ ਹੀ ਨੱਪ ਦਿਆਂਗੇ। ਹੁਣ ਆਪਾਂ ਜਿਹੜੀਆਂ ਇਹ 10 ਡੰਡੀਆਂ ਪੁਦੀਨੇ ਦੀਆਂ ਲਈਆਂ ਸੀ, ਉਹ ਆਪਾਂ ਇਹਦੇ ਵਿੱਚ ਪਾ ਦੇਣੀਆਂ। ਸਣੇ ਡੰਡੀਆਂ ਇੰਨੇ ਇੰਨੇ ਕੱਟ ਕੇ ਤੁਸੀਂ ਹੇਠਾਂ ਤੋਂ ਨੀਚੇ ਤੋਂ ਲਾਹ ਕੇ ਜਮਾਂ ਸਾਫ਼ ਕਰਕੇ ਉਹਦੀਆਂ ਜੜ੍ਹਾਂ ਨੂੰ ਤੇ ਉੱਤੋਂ ਉੱਤੋਂ ਡੰਡੀਆਂ ਕੱਟ ਕੇ ਪਾਉਣਾ ਪੁਦੀਨਾ। ਤੇ ਉਸ ਤੋਂ ਬਾਅਦ ਫਿਰ ਆਪਾਂ ਇੰਨਾ ਕੁ ਆਪਾਂ ਧਨੀਆ ਪਾ ਲਾਂਗੇ। ਧਨੀਏ ਦੀਆਂ ਵੀ ਤਕਰੀਬਨ 10 ਡੰਡੀਆਂ ਹੀ ਆ, ਉਹਨਾਂ ਤੋਂ ਆਪਾਂ ਪੱਤੇ ਲਾਹ ਲਏ ਸੀਗੇ। ਹੁਣ ਆਪਾਂ ਇੱਕ ਟੁਕੜਾ ਜਿਹੜਾ ਦਾਲ ਚੀਨੀ ਦਾ ਲਿਆ ਸੀ ਉਹ ਪਾਉਣਾ ਤੇ ਇੱਕ ਚਮਚਾ ਆਪਾਂ ਲਿਆਗਾ ਜੀਰੇ ਦਾ, ਇਹ ਪਾਉਣਾਗਾ। ਉਸ ਤੋਂ ਬਾਅਦ ਜਿਹੜਾ ਚੌਥਾ ਹਿੱਸਾ ਆਪਾਂ ਨਮਕ ਦਾ ਲਿਆ ਸੀਗਾ ਉਹਨੂੰ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਹੁਣ ਹਲਦੀ ਦਾ ਚੌਥਾ ਹਿੱਸਾ ਲਿਆ ਸੀ ਉਹ ਐਡ ਕਰਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇਸ ਤਰ੍ਹਾਂ ਰਲਾ ਦਿਆਂਗੇ। ਤੁਸੀਂ ਵੱਡੇ ਭਾਂਡੇ ਦੇ ਵਿੱਚ ਵੀ ਬਣਾ ਸਕਦੇ ਆ, ਆਪਾਂ 1 ਲੀਟਰ ਦਾ ਸਮਾਨ ਹੀ ਬਣਾਇਆ ਹੈਗਾ। ਹੁਣ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਪਾ ਦਿੱਤੀਆਂ ਨੇ ਤੇ ਇਹ ਆਪਾਂ ਹੁਣ ਇਹਦੀ ਬਣਨ ਦੇ ਲਈ ਵੇਟ ਕਰਨੀ ਹੈ। ਇਹਨੂੰ 8 ਘੰਟਿਆਂ ਦੇ ਲਈ, 8-9 ਘੰਟੇ ਆਪਾਂ ਇਹਨੂੰ ਬਣਨ ਦੇ ਲਈ ਰੱਖਾਂਗੇ ਇਸੇ ਤਰ੍ਹਾਂ ਛੱਡ ਕੇ। ਜੇ ਤਾਂ ਤੁਸੀਂ ਸ਼ਾਮ ਜੇ ਨੂੰ ਪੀਣਾ ਤਾਂ ਸਵੇਰ ਇਹਨੂੰ ਬਣਾ ਕੇ ਰੱਖ ਦਿਓ, ਤਾਂ ਸ਼ਾਮ ਤੱਕ ਤੁਸੀਂ ਇਹਨੂੰ ਯੂਜ਼ ਕਰੋ, ਤੇ ਨਹੀਂ ਤਾਂ ਤੁਸੀਂ ਇਹਨੂੰ ਰਾਤ ਦੇ ਸਮੇਂ ਵੀ ਇਸੇ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਰਾਤ ਨੂੰ ਵੀ ਰੱਖ ਸਕਦੇ ਆ ਤੇ ਸਵੇਰ ਉੱਠ ਕੇ ਇਹ ਪਾਣੀ ਪੀ ਸਕਦੇ ਆ। ਤੇ ਦਿਨ ਦੇ ਵਿੱਚ ਤੁਸੀਂ 4 ਗਲਾਸ ਪਾਣੀ ਦੇ ਪੀਣੇ ਆ। ਉਹ ਕਿਵੇਂ ਲੈਣਾ ਪਾਣੀ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਬਣਨ ਤੋਂ ਬਾਅਦ। ਹਾਂਜੀ, ਜਿਹੜਾ ਲਾਲ ਪਾਣੀ ਆਪਾਂ ਬਣਾਇਆ ਸੀ ਉਹ ਬਣ ਕੇ ਤਿਆਰ ਹੋ ਚੁੱਕਿਆ। ਬਹੁਤ ਹੀ ਵਧੀਆ ਜਿਹੜਾ ਲਾਲ ਪਾਣੀ ਆਪਣਾ ਬਣਿਆਗਾ। ਇਹਨੂੰ 10 ਘੰਟੇ ਹੋ ਚੁੱਕੇ ਆ ਪਾਣੀ ਨੂੰ ਤੇ ਇਹ ਹੁਣ ਬਣ ਗਿਆ ਪੀਣ ਯੋਗ ਤੇ ਆਪਾਂ ਹੁਣ ਇਹਨੂੰ ਪੀਵਾਂਗੇ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾਉਣਾ ਤੇ ਬਣਾ ਕੇ ਫਿਰ ਤੁਸੀਂ ਮੇਰੇ ਨਾਲ ਸ਼ੇਅਰ ਕਰਨਾ, ਜ਼ਰੂਰ ਦੱਸਣਾ ਵੀ ਤੁਹਾਡਾ ਪਾਣੀ, ਲਾਲ ਪਾਣੀ ਜਿਹੜਾ ਕਿਸ ਤਰ੍ਹਾਂ ਦਾ ਬਣਿਆ।
ਕੁੱਲ 4 ਗਲਾਸ ਪੀਣੇ ਲਾਲ ਪਾਣੀ ਦੇ। ਖਾਣਾ ਖਾਣ ਤੋਂ ਪਹਿਲਾਂ ਸਵੇਰੇ 2 ਗਲਾਸ ਤੇ 2 ਗਲਾਸ ਲੰਚ ਕਰਨ ਤੋਂ ਪਹਿਲਾਂ ਪੀਣੇ। 21 ਦਿਨ ਪੀਣਾਗਾ। ਜੇ ਤੁਸੀਂ 4 ਗਲਾਸ ਦਿਨ ਦੇ ਵਿੱਚ ਨਹੀਂ ਪੀ ਸਕਦੇ ਤਾਂ 2 ਗਲਾਸ ਤਾਂ ਘੱਟੋ ਘੱਟ ਜ਼ਰੂਰ ਪੀਓ ਤੇ ਫੇਰ ਫਾਇਦਾ ਹੋਊਗਾ। ਅਸੀਂ ਇਹ ਬਣਾ ਕੇ ਪਹਿਲਾਂ ਪੀਤਾ ਸੀ, ਸਾਨੂੰ ਫਾਇਦਾ ਹੋਇਆਗਾ, ਤਾਂ ਅਸੀਂ ਦੂਜੀ ਵਾਰ ਅਸੀਂ ਬਣਾਉਣ ਲੱਗੇ ਹਾਂ ਤੇ ਤਾਂ ਹੀ ਅਸੀਂ ਫਿਰ ਵੀਡੀਓ ਵੀ ਬਣਾਈ ਹੈ ਤਾਂ ਕਿ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਤਾਂ ਸਾਰੇ ਭੈਣ ਭਾਈਆਂ ਨੂੰ ਤੁਸੀਂ ਵੀ ਅੱਗੇ ਸ਼ੇਅਰ ਕਰੋ ਕਿ ਸਾਰੇ ਇਹਦਾ ਲਾਹਾ ਜਿਹੜਾ ਲਾਲ ਪਾਣੀ ਦਾ ਲੈ ਸਕਣ। ਤੇ ਜੇ ਤੁਹਾਨੂੰ ਮੇਰੀ ਵੀਡੀਓ ਇਹ ਲਾਲ ਪਾਣੀ ਵਾਲੀ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹੋ, ਮੇਰੇ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ।